ਇਹ ਅੰਗਰੇਜ਼ਾਂ ਵੇਲੇ ਦੀ ਕੋਠੀ ਹੈ ਜੌੜੇ ਪੁਲ ਅੰਦਰੋਂ। ਆਹ ਫਾਇਰ ਬਾਕਸ ਦੇਖ ਲਓ, ਫਾਇਰ ਬਾਕਸ, ਜਿਹੜੀਆਂ ਡਾਟਾਂ ਨੇ ਅਜੇ ਵੀ ਇਹਦੀਆਂ ਖੜ੍ਹੀਆਂ ਨੇ, ਨਿਗਾਹ ਮਾਰੋ। ਅੱਜ ਇਹ ਸ਼ਾਨਦਾਰ ਬਣਾਤੀ ਹੈ ਅੰਗਰੇਜ਼ਾਂ ਵੇਲੇ ਦੀ ਕੋਠੀ ਅੰਦਰੋਂ, ਜਿਹਨੂੰ ਕਿ ਤੁਸੀਂ ਗੈਸਟ ਹਾਊਸ ਵੀ ਕਹਿ ਸਕਦੇ ਹੋ ਅੰਗਰੇਜ਼ਾਂ ਦਾ। ਇਹ ਵਾਸ਼ਰੂਮ ਉਸੇ ਤਰ੍ਹਾਂ ਹੀ ਛੱਡੇ ਹੋਏ ਨੇ, ਦੇਖੋ ਡਾਟਾਂ ਪਈਆਂ ਨੇ, ਪਰ ਇਹਦੇ 'ਚ ਨਵੇਂ ਪੱਧਰ ਤੇ ਚੱਲ ਪਿਆ ਹੁਣ ਕੰਮ। ਤੇ ਅੱਜ ਇੱਥੇ ਆਏ ਵੇ ਸੀ ਅਸੀਂ। ਮੈਂ ਇਹਦੀ ਨੁਹਾਰ ਦੇਖ ਕੇ ਸੋਚਿਆ ਵੀ ਤੁਹਾਨੂੰ ਦਿਖਾਵਾਂ ਜੌੜੇ ਪੁਲਾਂ ਵਾਲੀ ਕੋਠੀ ਅੰਦਰੋਂ। ਇਹਦੀਆਂ ਡਾਟਾਂ ਵਗੈਰਾ ਸਾਰੀਆਂ ਉਸੇ ਤਰ੍ਹਾਂ ਹੀ ਪਈਆਂ ਵੀਆਂ ਨੇ। ਨਿਗਾਹ ਮਾਰੋ, ਨਿਗਾਹ ਮਾਰੋ ਡਾਟਾਂ ਦੀ ਗੋਲਾਈ। ਇਹ ਅੰਦਰੋਂ ਬਣੀ ਵੀ ਦਿਖਾਉਣ ਦਾ ਮੌਕਾ ਮਿਲਿਆ ਅੱਜ ਆਪਾਂ ਨੂੰ। ਮੈਂ ਕਿਹਾ ਵੀ ਤੁਹਾਨੂੰ ਦਿਖਾਵਾਂ। ਜਲ ਸਰੋਤ ਵਿਭਾਗ ਪੰਜਾਬ। ਕਿਸੇ ਟਾਈਮ ਇੱਥੇ ਆਜ਼ਾਦੀ ਘੁਲਾਟੀਆਂ ਦੀਆਂ ਚੀਕਾਂ ਵੀ ਗੂੰਜਦੀਆਂ ਹੋਣਗੀਆਂ। ਇਹ ਪੌੜੀਆਂ ਵੀ ਉਹਨਾਂ ਵੇਲੇ ਦੀ ਨੇ। ਕਹਿੰਦੇ ਕਿਸੇ ਟਾਈਮ ਇੱਥੇ ਫਾਹਾ ਵੀ ਲੱਗਦਾ ਸੀ। ਅਜੇ ਤੱਕ ਇਹਦੀ ਜਿਹੜੀ ਢਹੀ ਵੀ ਕੋਠੀ ਹੈ, ਜਿਹੜੀ ਢਹੀ ਵੀ ਇਮਾਰਤ ਹੈ, ਉਹ ਵੀ ਹੈਗੀ ਆ ਉਹ ਪਰਲੇ ਪਾਸੇ। ਲਓ ਜੀ, ਮਾਰੋ ਨਿਗਾਹ। ਉੱਪਰੋਂ ਡਾਟਾਂ ਸੇਮ ਬਣੀਆਂ ਵੀਆਂ ਨੇ ਉਸੇ ਤਰ੍ਹਾਂ ਹੀ। ਹੁਣੇ ਤਿਆਰ ਹੋਈ ਹੈ ਇਹ ਪਿੱਛੇ ਜਿਹੇ। ਤੇ ਉਹ ਜਿਹੜਾ ਪਾਸਾ ਕਹਿੰਦੇ ਉਹਦੇ ਵਿੱਚ ਅਜੇ ਵੀ, ਉਹਦੇ ਵਿੱਚ ਅਜੇ ਵੀ ਫਾਂਸੀ ਵਾਲਾ ਤਖਤਾ ਪਿਆ ਹੈ ਕਹਿੰਦੇ ਅੰਗਰੇਜ਼ਾਂ ਵੇਲੇ ਦਾ। ਕਿਤੇ ਮੌਕਾ ਲੱਗਿਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਹੁਣ ਇਹਦੀ ਬੈਕ ਸਾਈਡ ਦੇਖੋ ਤੁਸੀਂ, ਬਿਲਕੁਲ ਉਹੀ ਬਣਤਰ ਜਿਹੜੀ ਵਾਇਸਰਾਏ ਕਰਜ਼ਨ ਦੇ ਟਾਈਮ ਬਣੀ ਸੀ। ਮਿਸਟਰ ਕਰਜ਼ਨ ਵਾਇਸਰਾਏ ਸੀ ਇੱਥੇ, 1918 ਚ ਇਹਦੀ ਡਿਵੈਲਪਮੈਂਟ ਹੋਈ ਸੀ। ਅੱਜ ਵੀ ਉਸੇ ਤਰ੍ਹਾਂ ਹੀ ਹੈ। ਇਹ ਸਾਡੇ ਹਿੱਸੇ ਆਈ ਇਹ। ਬਾਕੀਆਂ ਦਾ ਮੈਨੂੰ ਪਤਾ ਨਹੀਂ ਵੀ ਹਾਲਾਤ ਕੀ ਨੇ, ਉਹ ਤੁਸੀਂ ਕਮੈਂਟਾਂ 'ਚ ਦੱਸ ਦਿਓ, ਪਰ ਜਗ੍ਹਾ ਬਹੁਤ ਵਧੀਆ। ਦੇਖੋ, ਇੱਕ ਉਹ ਪਰਲੇ ਪਾਸੇ ਹੈ, ਉਹਦੇ 'ਚ ਵੀ ਪੁਰਾਣੇ ਸਮੇਂ ਦਾ ਅੰਗਰੇਜ਼ਾਂ ਦਾ ਕੁਛ ਨਾ ਕੁਛ ਪਿਆ ਹੋਊ, ਪਰ ਫਾਂਸੀ ਵਾਲੇ ਤਖਤੇ ਬਾਰੇ ਮੈਨੂੰ ਜ਼ਰੂਰ ਪਤਾ ਹੈ ਵੀ ਪਿਆ ਇੱਥੇ। ਸਤਿ ਸ਼੍ਰੀ ਅਕਾਲ ਜੀ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਸੀ ਤੇ ਅੱਜ ਸਾਨੂੰ ਮੌਕਾ ਮਿਲਿਆ ਇਹ ਕੋਠੀ ਤੇ ਆਉਣ ਦਾ, ਕਿਉਂਕਿ ਸਾਡੇ ਬ੍ਰਦਰ ਜੱਸੀ ਸੇਖੋਂ ਜੀ ਨੂੰ ਅੱਜ ਸਾਡੀ ਟੀਮ ਨੇ ਮਿਲਣਾ ਸੀ ਸਾਰੀ ਨੇ।